हाँ जी, तो मैं अमेज़न से डाउनलोड नहीं हुई हूँ, शायद आप मीशो से डाउनलोड हुए हो। मेरा अपना घर परिवार है, मेरे काम पे फोकस करने की बजाय आप अपने काम पे फोकस करें। आप इंस्टाग्राम के प्रेसिडेंट ना बने। मेरा जो भी काम है वो मैं कर रही हूँ, आप उस पर उंगली।
ਕੀ ਗੱਲ ਜੀ Sukh ratia ਜੀ, ਤੁਸੀਂ ਉਸਤਾਦ ਵੀ ਲਾਈਕ ਨੂੰ ਮੈਸੇਜ ਕਰ ਰਹੇ ਹੋ ਕਿ ਵੀਡੀਓ ਨਾ ਪਾ, ਵੀਡੀਓ ਡਿਲੀਟ ਕਰ, ਕੀ ਚੱਕਰ? ਵੀਡੀਓ ਤਾਂ ਹੁਣ ਐਂ ਹੀ ਪੈਣਗੀਆਂ, ਐ ਨਹੀਂ ਡਿਲੀਟ ਹੋਣਗੀਆਂ। ਇੱਕ ਛੱਡ ਦਸ ਮੈਸੇਜ ਕਰਦੇ ਉਸਤਾਦ ਵੀ ਲਾਈਕ, ਕੋਈ ਚੱਕਰ ਨਹੀਂ ਬਈ, ਵੀਡੀਓ ਆਪਾਂ ਡਿਲੀਟ ਨਹੀਂ ਕਰਨੀ, ਹੁਣ ਪੈਂਦੀਆਂ ਤਾਂ ਪਈ ਰਹਿਣ ਦੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੀ ਹੋ ਕਿ Sukh ratia ਦੀਆਂ ਵੀਡੀਓਜ਼ ਕਾਫੀ Viral ਹੋ ਰਹੀਆਂ ਨੇ, ਜਿਸ ਨੂੰ ਲੈ ਕੇ ਦੋਸਤੋ ਇਹ ਇੱਕ ਦੂਜੇ ਨੂੰ ਕਾਫੀ ਵੱਡੇ ਵੱਡੇ ਰਿਪਲਾਈ ਕਰ ਰਹੇ ਨੇ। ਅਤੇ ਦੋਸਤੋ ਇਸ ਦੇ ਨਾਲ ਹੀ ਇੱਕ ਉਸ ਦੀ girlfriend ਨੇ ਰਿਪਲਾਈ ਕੀਤਾ Manjit kaur ਨੂੰ, ਜਿਸ ਦੇ ਵਿੱਚ ਉਸਨੇ ਕਾਫੀ ਖਰੀਆਂ ਖਰੀਆਂ ਸੁਣਾਈਆਂ ਅਤੇ ਪੇਜਾਂ ਵਾਲਿਆਂ ਨੂੰ ਵੀ ਕਾਫੀ ਗੱਲਾਂ ਸੁਣਾਈਆਂ। ਤੇ ਦੋਸਤੋ ਉਸ ਦਾ ਕਹਿਣਾ ਹੈ ਕਿ ਮੈਂ ਤੇ Sukh ratia ਇੱਕ ਜਸਟ ਫਰੈਂਡ ਹਾਂ ਤੇ ਅਸੀਂ ਇੱਕ ਦੂਜੇ ਦੇ ਨਾਲ ਬਸ ਕੰਮ ਕਰ ਰਹੇ ਹਾਂ ਅਤੇ ਸਾਡਾ ਕੋਈ ਵੀ ਰਿਲੇਸ਼ਨ ਨਹੀਂ ਹੈ। ਤੇ ਉਦੋਂ ਬਾਅਦ ਦੋਸਤੋ Manjit kaur ਨੇ ਵੀ ਕਾਫੀ ਰਿਪਲਾਈ ਕੀਤੇ ਅਤੇ ਸਿੱਧੇ ਸਿੱਧੇ ਇਲਜ਼ਾਮ ਲਗਾਏ Sukh ratia ਤੇ। ਫਿਲਹਾਲ ਦੋਸਤੋ ਤੁਹਾਡਾ ਕੀ ਕਹਿਣਾ ਇਹਨਾਂ ਦੇ ਬਾਰੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਐਵੇਂ ਦੀਆਂ ਨਵੀਆਂ ਨਵੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਿਉਂਕਿ ਅਸੀਂ ਨਵੇਂ ਨਵੇਂ ਕੰਟੈਂਟ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।